ਸਾਨੂੰ ਐਸ਼ੋਰੈਂਸ ਦਿੱਤੀ ਜਾਏ ਕਿ ਜੇ ਅਸੀਂ ਇਨਵੈਸਟੀਗੇਟਿੰਗ ਏਜੰਸੀ ਕੋਲ ਆਨੇ ਆ, ਆਪਣੇ ਆ ਕੇ ਆਪਣੇ ਆਪ ਨੂੰ ਸਾਰੀ ਸਫਾਈ ਦੇਣ ਨੂੰ ਤਿਆਰ ਹਾਂ, ਤੇ ਸਾਨੂੰ ਆਊਟਰਾਈਟਲੀ ਅਰੈਸਟ ਕਰਕੇ ਸਾਡੇ ਉੱਪਰ ਜ਼ੋਰ ਜ਼ਬਰਦਸਤੀ ਨਹੀਂ ਕੀਤੀ ਜਾਏਗੀ। ਸਾਨੂੰ ਸੁਣਵਾਈ ਦਾ ਮੌਕਾ ਦਿੱਤਾ ਜਾਏ। ਔਰ ਮੇਰੀ ਰਿਕੁਐਸਟ ਹੈ to the D G P, to the worthy Chief Minister and all the state machinery as well as the center ministry ਕਿ we want D S P Vavinder Mahajan to be very fair and cooperative in the investigation. ਨਾ ਉਹ ਕਿਤੇ ਭੱਜੇ ਨੇ, ਨਾ ਉਹ ਕਿਤੇ ਉਹਨਾਂ ਦੀ ਭੱਜਣ ਦੀ ਕੋਈ ਮਨਸ਼ਾ ਹੈ। ਉਹਨਾਂ ਦੀ ਪੂਰੀ ਮਨਸ਼ਾ ਹੈ ਸਟੇਟ ਏਜੰਸੀਜ਼ ਨੂੰ ਕੋਆਪਰੇਟ ਕਰਨ ਵਾਸਤੇ। ਸਾਡੀ ਰਿਕੁਐਸਟ ਹੈ ਕਿ ਜਿਹੜੇ ਸੁਖਦੀਪ ਸਿੰਘ ਔਰ ਸ਼ੇਸ਼ਨ ਦੀ ਸਟੇਟਮੈਂਟਸ ਹੈ, ਉਹਨਾਂ ਨੂੰ ਅੱਛੀ ਤਰ੍ਹਾਂ ਵਾਚਿਆ ਜਾਵੇ, ਉਹਨਾਂ ਦੇ ਪੂਰੀ ਕ੍ਰੈਡੀਬਿਲਿਟੀ ਨੂੰ ਚੈੱਕ ਕੀਤਾ ਜਾਏ। ਹੁਣ ਇੱਕ ਚੀਜ਼ ਮੈਂ ਤੁਹਾਨੂੰ ਸਾਰਿਆਂ ਨੂੰ ਹੋਰ ਦੱਸ ਦਿੰਨਾ, ਇੱਕ ਬੜੀ ਚੀਜ਼ ਫਲੇਅਰ ਅਪ ਕੀਤੀ ਜਾ ਰਹੀ ਹੈ ਕਿ ਉਹਨਾਂ ਦੀ ਲੋਕੇਸ਼ਨ ਮੇਰੇ ਘਰ 'ਚ ਪਾਈ ਜਾ ਰਹੀ ਹੈ। ਉਹਨਾਂ ਪਰਸਨਸ ਦੀ ਲੋਕੇਸ਼ਨ ਮੇਰੇ ਘਰ 'ਚ ਪਾਈ ਜਾ ਰਹੀ ਹੈ, ਇੰਸਪੈਕਟਰ ਸੁਖਦੀਪ ਸਿੰਘ ਤੇ ਸ਼ੇਸ਼ਨ ਦੀ। ਹੁਣ ਤੁਸੀਂ ਸਾਰੇ ਮੀਡੀਆ ਪਰਸਨਸ ਹੋ, ਇੰਸਪੈਕਟਰ ਸੁਖਦੀਪ ਸਿੰਘ ਮੇਰੀ ਰੇਡਿੰਗ ਟੀਮ ਦਾ ਪਾਰਟ ਹੈ। ਮੇਰਾ ਇੱਕ ਨੈਟਵਰਕ ਹੈ ਜਿਹੜਾ ਸਟੇਟ ਆਫ ਪੰਜਾਬ 'ਚ ਮੈਂ ਆਪਰੇਟ ਕਰਦਾ ਵਾਂ ਡਰੱਗ ਪੈਡਲਰਸ ਨੂੰ ਪਕੜਨ ਵਾਸਤੇ। ਕੋਈ ਵੀ ਮੇਰੀ ਟੀਮ ਦਾ ਪਰਸਨ ਮੇਰੇ ਘਰ ਆ ਕੇ ਮੇਰੇ ਨਾਲ ਮੀਟਿੰਗ ਕਰ ਸਕਦਾ ਹੈ in relation to my task. Mister Seshan ਜੇ ਡੀ ਸੁਖਦੀਪ ਸਿੰਘ ਦੇ ਨਾਲ ਘੁੰਮਦੇ ਹੋਏ ਉੱਥੇ ਆਉਂਦੇ ਨੇ ਇਸ ਏਰੀਏ ਵਿੱਚ ਤੇ ਇੱਕ ਲੋਕੇਸ਼ਨ ਆਂਦੀ ਹੈ, ਤੇ ਇਹਦਾ ਮਤਲਬ ਇਹ ਨਹੀਂ ਕਿ ਜੇ ਉਹਦੀ ਲੋਕੇਸ਼ਨ ਮੇਰੇ ਘਰ ਦੇ ਏਰੀਏ ਵਿੱਚ ਪਾਈ ਜਾ ਰਹੀ ਹੈ ਤੇ I am a culprit. ਜੇ ਕੋਈ ਪਰਸਨ ਮੇਰੇ ਘਰ ਦੇ ਬਾਹਰ ਆਂਦਾ ਹੈ ਜਾਂ ਮੇਰੇ ਘਰ ਦੇ ਅੰਦਰ ਵੀ ਆਂਦਾ ਹੈ, ਮੰਨ ਲਓ ਆਪਣੀ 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 ਆਇਡੈਂਟੀਫਿਕੇਸ਼ਨ ਦੇ ਕੇ ਕਿ ਮੈਂ ਡਰੱਗ ਇੰਸਪੈਕਟਰ ਹਾਂ, ਮੈਂ ਉਹਨੂੰ ਬਿਠਾ ਕੇ ਚਾਹ ਵੀ ਪਾਣੀ ਵੀ ਪਿਲਾ ਦਿੰਦਾ ਵਾਂ, that doesn't ਮੀਨ ਕਿ ਮੈਂ ਉਹਦੇ ਨਾਲ ਕੋਈ ਕਰਪਸ਼ਨ 'ਚ ਇੰਡਲਜ ਹੋ ਗਿਆ ਵਾਂ। ਮੇਰੀ ਪਰਪਸ ਅੱਜ ਦੀ ਜਿਹੜੀ ਤੁਹਾਡੀ ਪ੍ਰੈਸ ਕਾਨਫਰੰਸ ਕਾਲ ਕਰਨ ਦੀ ਸੀ, ਉਹ ਸਿਰਫ ਇਹ ਸੀ ਕਿ we request to the state agencies, we request to the worthy D G P and we request to the learned central agencies, ਕਿਸੇ ਪਰਸਨ ਨੂੰ ਵਨ ਸਾਈਡਡ ਮੈਟਰ ਸੁਣ ਕੇ ਗਿਲਟੀ ਨਾ ਹੋਲਡ ਕਰੋ, ਉਹਨੂੰ ਸੁਣਵਾਈ ਦਾ ਮੌਕਾ ਦਿਓ। ਉਹ ਆ ਕੇ ਹਰ ਚੀਜ਼ ਐਕਸਪਲੇਨ ਕਰਨ ਨੂੰ ਤਿਆਰ ਹੈ, ਪ੍ਰੋਵਾਈਡਡ ਗਵਰਨਮੈਂਟ ਉਹਨੂੰ ਐਸ਼ੋਰੈਂਸ ਦੇ ਕਿ ਉਹਦੇ ਨਾਲ ਕੋਈ ਵੀ ਕੋਰਸਿਵ ਸਟੈਪਸ ਅਡਾਪਟ ਨਹੀਂ ਕੀਤੇ ਜਾਣਗੇ। And we are here to cooperate everything, because ਸਾਡੀ ਜਿਹੜੀ ਪੰਜਾਬ ਗਵਰਨਮੈਂਟ, ਪੰਜਾਬ ਸਟੇਟ ਹੈ, ਉਹ ਜਿਹੜੀ ਸਾਡੀ ਡਰੱਗ ਪ੍ਰੋਬਲਮ ਹੈ, ਉਹਨੂੰ ਬਹੁਤ ਲਾਰਜ ਲੈਵਲ ਤੇ ਪ੍ਰੋਬਲਮ ਨੂੰ ਡੀਲ ਕਰ ਰਹੀ ਹੈ। ਰੋਜ਼ ਅਸੀਂ ਦੇਖਦੇ ਹਾਂ ਕਿ ਇਸ ਬਿਮਾਰੀ ਨੂੰ ਪੰਜਾਬ ਚੋਂ ਖਤਮ ਕਰਨਾ ਹੈ। ਜੇ ਖਤਮ ਕਰਨਾ ਹੈ ਤੇ ਸਾਨੂੰ ਬੜੇ ਕਾਬਿਲ ਪੁਲਿਸ ਆਫੀਸਰਸ ਦੀ ਲੋੜ ਹੈ। ਔਰ ਮੈਂ ਤੁਹਾਨੂੰ ਇੱਕ ਗੱਲ ਵਾ ਦਾਅਵੇ ਨਾਲ ਕਹਿਣਾ ਵਾਂ, ਤੁਸੀਂ ਸਾਰੇ ਬੀਇੰਗ ਮੀਡੀਆ ਪ੍ਰੋਪਰਲੀ ਸਰਚ ਕਰਨਾ, ਜਿੰਨੀ ਰਿਕਵਰੀਜ਼ ਔਰ ਜਿੰਨੇ ਕੇਸਿਸ ਡੀਐਸਪੀ ਵਵਿੰਦਰ ਮਹਾਜਨ ਨੇ ਪੰਜਾਬ ਵਿੱਚ ਸੋਲਵ ਕੀਤੇ ਨੇ ਔਰ ਹੈਵੀ ਰਿਕਵਰੀਜ਼ ਕੀਤੀਆਂ, ਸ਼ਾਇਦ ਹੀ ਕਿਸੇ ਹੋਰ ਪੁਲਿਸ ਆਫੀਸਰ ਨੇ ਕੀਤੀਆਂ ਹੋਣਗੀਆਂ। So my request to the entire media is, ਸਾਨੂੰ ਪ੍ਰਿਡਿਕਟ ਨਾ ਕਰੋ ਕਿ D S P Vavinder Mahajan is a villain. He is not a villain right now, he is not an absconder. ਕਿਤੇ ਨਹੀਂ ਭੱਜੇ, ਬੜੀ ਜਲਦੀ ਉਹ ਪਿਕਚਰ 'ਚ ਆਉਣਗੇ। ਅਸੀਂ ਆਪਣੇ ਜੋ ਸਾਡੇ ਲੀਗਲ ਰਾਈਟਸ ਸਾਡੇ ਕੋਲ ਅਵੇਲੇਬਲ ਨੇ under law, we are availing those rights. ਔਰ ਜੇ ਸਾਨੂੰ ਕੋਰਟ ਕਹੇਗੀ ਕਿ ਨੋ ਨੋ, ਮੈਂ ਤੁਹਾਡੀ ਗੱਲ ਤਾਂ ਸੁਣਾਂਗੀ ਜੇ ਤੁਸੀਂ ਸਰੈਂਡਰ ਕਰ ਦੋਗੇ, we will be the first person ਜਿਹੜੇ ਮੀਡੀਆ ਕੋਲ ਆ ਕੇ ਜਾਂ ਵੈਸੇ ਸਟੇਟ ਏਜੰਸੀਜ਼ ਕੋਲ ਜਾ ਕੇ ਆਪਣੇ ਆਪ ਨੂੰ ਕਵਾਂਗੇ, ਵੀ ਸਰੈਂਡਰ, ਸਾਡੇ ਕੋਲੋਂ ਜੋ ਤੁਸੀਂ ਪੁੱਛਗਿੱਛ ਕਰਨੀ ਹੈ ਕਰੋ। ਕਿਤੇ ਕੋਈ ਭੱਜਣ ਦੀ ਉਹਨਾਂ ਨੂੰ ਜ਼ਰੂਰਤ ਨਹੀਂ ਹੈ, ਕਿਤੇ ਨਹੀਂ ਜਾ ਰਹੇ। ਫੈਮਿਲੀ ਉਹਨਾਂ ਦੀ ਇੱਥੇ ਹੈ, ਰਿਪਿਊਟਡ ਫੈਮਿਲੀ ਹੈ। ਕੋਈ ਐਸਾ ਉਹਨਾਂ ਦੇ ਖਿਲਾਫ ਜਿਹੜੇ ਐਲੀਗੇਸ਼ਨ ਲਗਾਏ ਜਾ ਰਹੇ ਨੇ, ਮੋਟੀਵੇਟਿਡ ਨੇ ਔਰ ਉਹਨਾਂ ਨੂੰ ਐਪੇਰੈਂਟਲੀ ਝੂਠੇ ਕੇਸ 'ਚ ਫਸਾਉਣ ਦੀ ਚਾਲ ਹੈ।
ਸਰ, ਇਹਨਾਂ ਦੇ ਘਰ ਸੀਸੀਟੀਵੀ ਕੈਮਰੇ ਲੱਗੇ ਹੋਣੇ ਆ।
ਜਿਹੜੀ ਪੱਚੀ ਲੱਖ ਦੀ ਜਿਹੜੀ ਪੱਚੀ ਲੱਖ ਦੀ
ਜਿਹੜੀ ਦਵਾਈਆਂ ਫੜੀਆਂ, ਕੈਸ਼ ਫੜਿਆ, ਉਹ ਸੀਸੀਟੀਵੀ ਕੈਮਰੇ 'ਚ ਕੀ ਇਹਨਾਂ ਕੋਲ ਫੁਟੇਜ ਹੈ?
ਸਰ, ਤੁਸੀਂ ਐਂਟਾਇਰ ਸਾਰਾ ਦੇਖ ਸਕਦੇ ਹੋ। ਇੱਕ ਨਵੇਂ ਇੰਨੀ ਵੀ ਦਵਾਈ ਜਾਂ ਪੈਸਾ, ਜੇ ਤੁਹਾਨੂੰ ਕੋਈ ਸਟੇਟ ਏਜੰਸੀਜ਼ ਨੇ ਸਟੇਟਮੈਂਟ ਕਿਸੇ ਨੂੰ ਦਿੱਤੀ ਹੈ ਕਿ ਅਸੀਂ ਇਹਨਾਂ ਦੇ ਘਰੋਂ ਦਵਾਈਆਂ ਪਕੜੀਆਂ ਜਾਂ ਕੋਈ ਇਹਨਾਂ ਕੋਲੋਂ ਪੈਸੇ ਮੰਗੇ ਹੈ, ਮੇਰੀ ਰਿਕੁਐਸਟ ਹੈ ਸਟੇਟ ਏਜੰਸੀਜ਼ ਨੂੰ ਕਹੋ ਕਿ ਉਹਦੀ ਸਰਚ ਮੀਮੋ ਦੇ ਦਿਓ।
ਜਿਹੜੀ ਪੱਚੀ ਲੱਖ ਦੀ ਗੱਲ ਕਰ ਰਹੇ ਹੋ ਵੀਹ ਤਰੀਕ ਦੀ, ਉਹਦੀ ਕੋਈ ਸੀਸੀਟੀਵੀ ਹੈਗੀ ਹੈ?
ਸਰ, ਜੇ ਕੋਈ ਸੀਸੀਟੀਵੀ ਪੱਚੀ ਲੱਖ ਰੁਪਇਆ ਦਿੱਤਾ ਹੋਏਗਾ।
ਨਹੀਂ, ਘਰ ਦੇ ਅੰਦਰ ਆਏ ਆਏ ਹੋਣ ਜਾਂ ਗਏ ਹੋਣ।
ਸਰ, ਮੈਂ ਸਾਰੀ ਗੱਲ ਛੱਡਦਾ, ਤੁਹਾਡੀ ਗੱਲ ਇੱਕ ਛੋਟੀ ਜਿਹੀ ਖਤਮ ਕਰ ਦਿੰਦਾ। ਜੇ ਪਰਸਨ ਐਸਪੀ ਰੈਂਕ ਦਾ ਪਰਸਨ ਮੇਰੇ ਨਾਲ ਇੱਕ ਵਜੇ ਫਲਾਈ ਕਰ ਰਿਹਾ ਹੈ, ਇੱਕ ਵਜੇ ਦੀ ਫਲਾਈਟ ਮੇਰੀ ਡਿਪਾਰਟ ਹੋ ਰਹੀ ਹੈ ਔਰ ਮੈਂ ਹਰਿਦੁਆਰ ਜਾ ਰਿਹਾ, ਉਸ ਵਕਤ ਦਿੱਲੀ ਗਿਆ, ਦਿੱਲੀ ਤੋਂ ਹਰਿਦੁਆਰ ਗਿਆ ਬਾਈ ਰੋਡ, ਔਰ ਜਿਹੜਾ ਕੋਰਟ 'ਚ ਚਲਾਨ ਪੇਸ਼ ਕੀਤਾ ਗਿਆ ਉਹਦੇ ਵਿੱਚ ਲਿਖਿਆ ਕਿ ਅੱਜ ਵੀਹ ਤਰੀਕ ਨੂੰ ਡੀਐਸਪੀ ਵਵਿੰਦਰ ਮਹਾਜਨ ਨਾਲ ਪੁਲਿਸ ਅਫਸਰ ਦੇ ਹਰਿਦੁਆਰ ਜਾਂਦਾ ਹੈ, ਦਿੱਲੀ ਜਾਂਦਾ ਹੈ, ਉੱਥੋਂ ਹਰਿਦੁਆਰ ਜਾਂਦਾ ਹੈ, ਪੂਰੀ ਟੀਮ ਜਾਂਦੀ ਹੈ, ਉੱਥੇ ਰੇਡ ਕੀਤੇ ਜਾ ਰਹੇ ਨੇ, ਉੱਥੋਂ ਦੋਸ਼ੀ ਅਰੈਸਟ ਕੀਤੇ ਜਾ ਰਹੇ ਨੇ, ਉੱਥੋਂ ਲੈ ਕੇ ਆਏ ਜਾ ਰਹੇ ਨੇ। ਔਰ ਜਿਹੜੇ ਪਰਸਨ ਨੂੰ ਐਸਟਰਾ ਫਾਰਮਾ ਦੇ ਬੰਦਿਆਂ ਨੂੰ ਫਾਇਦਾ ਪਹੁੰਚਾਉਣ ਵਾਸਤੇ ਇਹ ਕਿਹਾ ਜਾ ਰਿਹਾ ਹੈ ਕਿ ਅਸੀਂ ਪੈਸੇ ਲਏ ਨੇ, ਉਹ ਪਹਿਲੇ ਹੀ ਮਈ ਮਹੀਨੇ ਦੇ ਵਿੱਚ ਹੀ ਪਹਿਲੇ ਉਸ ਤੋਂ ਪਹਿਲੇ ਨਾਮਜ਼ਦ ਦੋਸ਼ੀ ਹੋ ਚੁੱਕੇ ਨੇ। ਜਿਹੜੇ ਪਰਸਨ ਦੋਸ਼ੀ ਨਾਮਜ਼ਦ ਹੋ ਚੁੱਕੇ ਨੇ, ਜਿਨ੍ਹਾਂ ਬਾਰੇ ਕੋਰਟ ਵਿੱਚ ਲਿਖ ਕੇ ਦਿੱਤਾ ਜਾ ਚੁੱਕਾ ਹੈ, ਉਹਨੂੰ ਬੈਨੀਫਿਟ ਦੇਣ ਵਾਸਤੇ ਪੈਸੇ ਕਿਸ ਤਰ੍ਹਾਂ ਲਏ ਜਾ ਸਕਦੇ?
ਠੀਕ ਹੈ।
ਸੁਬਰਮਣੀ ਸਾਹਿਬ, ਮੇਰਾ ਇੱਕ ਨਿੱਕਾ ਜਿਹਾ ਸਵਾਲ ਹੈ ਹੁਣ। ਇੱਕ ਤਾਂ ਤੁਸੀਂ ਡਿਮਾਂਡ ਕਰਦੇ ਵੀ ਕੋਈ ਸੈਂਟਰ ਏਜੰਸੀ ਇਨਵੈਸਟੀਗੇਟ ਕਰੇ, ਸਟੇਟ ਏਜੰਸੀ ਵੀ ਕਰੇ,
ਨਾ ਸਟੇਟ ਏਜੰਸੀ ਵੀ ਕਰੇ, ਸਾਡੇ ਵੱਲੋਂ ਸਟੇਟ ਵੀ ਕਰੇ, ਸੈਂਟਰਲ ਵੀ ਕਰੇ।
ਤੇ ਸੈਕੰਡ ਤੁਸੀਂ ਕਿਹਾ ਜੇ ਇੰਸ਼ੋਰੈਂਸ ਦਿੰਦੇ ਆ ਤਾਂ ਸਾਡਾ ਕਰਨ ਨੂੰ ਤਿਆਰ ਨੇ ਜੇ ਤੁਹਾਨੂੰ ਅਸ਼ੋਰੈਂਸ ਮਿਲਦੀ ਪਈ?
ਜੀ। ਬਿਲਕੁਲ, ਬਿਲਕੁਲ ਦੇਣ ਨੂੰ ਤਿਆਰ ਹਾਂ ਜੀ, ਬਿਲਕੁਲ ਕਰਨ ਨੂੰ ਤਿਆਰ।
ਠੀਕ ਹੈ ਸਰ।
ਜੇ ਸਾਨੂੰ ਇਹ ਅਸ਼ੋਰੈਂਸ ਇਹ ਦਿੰਦੇ ਨੇ ਕਿ ਸਾਡੇ ਤੇ ਕੋਈ ਕੋਰਸਿਵ ਐਕਸ਼ਨ ਨਹੀਂ ਲਿਆ ਜਾਏਗਾ, ਸਾਨੂੰ ਜੇਲ੍ਹਾਂ 'ਚ ਨਹੀਂ ਸੁੱਟ ਦਿੱਤਾ ਜਾਏਗਾ, ਕਿਉਂਕਿ ਮੈਂ ਸਾਰੀ ਮੀਡੀਆ ਨੂੰ ਇੱਕ ਗੱਲ ਦੱਸਦਾ, ਜਦੋਂ ਇੰਨਾ ਆਫੀਸਰ ਜਿਹੜਾ ਇੰਨਾ ਵੱਡਾ ਡਰੱਗ ਪੈਡਲਰਸ ਨੂੰ ਪਕੜਦਾ ਹੋਵੇ, ਜਦੋਂ ਉਹਨੂੰ ਜੇਲ੍ਹ 'ਚ ਪਾਇਆ ਜਾਂਦਾ ਹੈ, ਜਿਹਨੂੰ ਉਹਨੂੰ- ਜਦੋਂ ਉਹਨੂੰ ਇਹ ਸ਼ੋਅ ਕਰ ਦਿੱਤਾ ਜਾਂਦਾ ਹੈ ਕਿ ਵਿਲਨ ਹੈ, ਜਿਹੜੇ ਉਹਦੇ ਓਪੋਨੈਂਟਸ ਹੁੰਦੇ ਨੇ, ਜਿਹੜੇ ਪਰਸਨਸ ਨੂੰ ਅਰੈਸਟ ਕੀਤਾ ਹੁੰਦਾ ਹੈ, ਜਿਨ੍ਹਾਂ ਦੀ ਜੜ੍ਹਾਂ ਤੱਕ ਇਹ ਗਏ ਹੁੰਦੇ ਨੇ, ਉਹ ਖੁਸ਼ ਹੁੰਦੇ ਨੇ ਕਿ ਉਹ ਪਰਸਨ ਜੇਲ੍ਹ ਗਿਆ, ਉਹਦੇ ਬੈਨੀਫਿਟ ਅਸੀਂ ਲਵਾਂਗੇ ਆਪਣੇ ਟਰਾਇਲ 'ਚ, ਇਹ ਗੱਲ ਸ਼ੋਅ ਕਰਕੇ ਕਿ ਜਿਹੜੇ ਪਰਸਨ ਨੇ ਸਾਨੂੰ ਫੜਿਆ ਸੀ, ਉਹਦਾ ਆਪਣਾ ਕਰੈਕਟਰ ਦਾਗੀ ਹੈ।